ਸਲਮਾਨ ਖਾਨ ਨੂੰ ਧਮਕੀ ਦੇਣ ਵਾਲਾ ਗੀਤਕਾਰ ਹੋਇਆ ਗ੍ਰਿਫਤਾਰ। ਆਪਣੇ ਗਾਣੇ ਨੂੰ ਵਾਇਰਲ ਕਰਨ ਦੇ ਲਈ ਕੀਤਾ ਅਜਿਹਾ ਕੰਮ, ਪੰਜ ਕਰੋੜ ਦੀ ਮੰਗੀ ਸੀ ਸਲਮਾਨ ਤੋਂ ਫਿਰੌਤੀ। ਤੁਸੀਂ ਵੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਸਲਮਾਨ ਖਾਨ ਨੂੰ ਧਮਕੀ ਦੇਣ ਵਾਲੇ ਗੀਤਕਾਰ ਸੋਹੇਲ ਪਾਸ਼ਾ ਨੂੰ ਮੁੰਬਈ ਪੁਲਿਸ ਨੇ ਮੰਗਲਵਾਰ ਨੂੰ ਗ੍ਰਿਫਤਾਰ ਕਰ ਲਿਆ। ਉਸ ਨੂੰ ਕਰਨਾਟਕ ਦੇ ਰਾਇਚੂਰ ਚੋਂ ਫੜਿਆ ਗਿਆ। ਸੋਹੇਲ ਚਾਹੁੰਦਾ ਸੀ ਕਿ ਉਸ ਦਾ ਲਿਖਿਆ ਹੋਇਆ ਗਾਣਾ ਮੈਂ ਸਿਕੰਦਰ ਹੂੰ ਮਸ਼ਹੂਰ ਹੋ ਜਾਏ। ਇਸੇ ਮਕਸਦ ਦੇ ਨਾਲ ਉਸਨੇ ਸਲਮਾਨ ਨੂੰ ਧਮਕੀ ਦਿੱਤੀ। ਦਰਅਸਲ ਸੱਤ ਨਵੰਬਰ ਨੂੰ ਮੁੰਬਈ ਪੁਲਿਸ ਨੂੰ ਧਮਕੀ ਭਰਿਆ ਮੈਸੇਜ ਭੇਜਿਆ ਗਿਆ। ਇਸ ਦੇ ਵਿੱਚ ਕਿਹਾ ਗਿਆ ਕਿ ਸਲਮਾਨ ਅਤੇ ਲਾਰੈਂਸ ਤੇ ਇੱਕ ਗਾਣਾ ਲਿਖਿਆ ਗਿਆ, ਇੱਕ ਮਹੀਨੇ ਦੇ ਅੰਦਰ ਗਾਣਾ ਲਿਖਣ ਵਾਲੇ ਨੂੰ ਮਾਰ ਦਿੱਤਾ ਜਾਏਗਾ। ਉਸ ਦੀ ਹਾਲਤ ਅਜਿਹੀ ਕਰ ਦਿੱਤੀ ਜਾਊਗੀ ਕਿ ਆਪਣੇ ਨਾਮ ਤੋਂ ਗਾਣਾ ਵੀ ਨਹੀਂ ਲਿਖ ਪਾਏਗਾ। ਅਗਰ ਸਲਮਾਨ ਖਾਨ 'ਚ ਹਿੰਮਤ ਹੈ ਤਾਂ ਉਸ ਨੂੰ ਬਚਾ ਲਵੇ। ਸਲਮਾਨ ਨੂੰ ਅਕਤੂਬਰ ਨਵੰਬਰ ਦੇ ਵਿੱਚ ਦੋ ਦੋ ਵਾਰ ਧਮਕੀ ਮਿਲੀ। ਸੱਤ ਨਵੰਬਰ ਨੂੰ ਜਦੋਂ ਇੱਕ ਗਾਣੇ ਦੇ ਵਿੱਚ ਸਲਮਾਨ ਅਤੇ ਲਾਰੈਂਸ ਦਾ ਨਾਮ ਜੋੜਿਆ ਗਿਆ ਸੀ ਤਾਂ ਮੁੰਬਈ ਪੁਲਿਸ ਨੂੰ ਧਮਕੀ ਭਰਿਆ ਮੈਸੇਜ ਭੇਜਿਆ ਗਿਆ। ਰਾਈਟਰਸ ਨੂੰ ਧਮਕਾਇਆ ਗਿਆ ਤੇ ਸਲਮਾਨ ਖਾਨ ਨੂੰ ਚੈਲੰਜ ਕੀਤਾ ਗਿਆ ਕਿ ਦਮ ਹੈ ਤਾਂ ਬਚਾ ਲਓ। ਚਾਰ ਨਵੰਬਰ ਦੀ ਗੱਲ ਕਰੀਏ ਤਾਂ ਮੁੰਬਈ ਟ੍ਰੈਫਿਕ ਕੰਟਰੋਲ ਰੂਮ ਵਿੱਚ ਭੇਜੇ ਗਏ ਮੈਸੇਜ ਦੇ ਵਿੱਚ ਲਿਖਿਆ ਗਿਆ ਸੀ ਕਿ ਸਲਮਾਨ ਖਾਨ ਕਾਲੇ ਹਿਰਨ ਦੇ ਸ਼ਿਕਾਰ ਮਾਮਲੇ 'ਚ ਬਿਸ਼ਨੋਈ ਸਮਾਜ ਦੀ ਮੰਦਰ ਜਾ ਕੇ ਮਾਫੀ ਮੰਗੇ ਅਤੇ ਪੰਜ ਕਰੋੜ ਰੁਪਈਆ ਦੇਵੇ। ਅਗਰ ਉਹ ਅਜਿਹਾ ਨਹੀਂ ਕਰੇਗਾ ਤਾਂ ਉਸ ਦੀ ਜਾਨ ਵੀ ਜਾ ਸਕਦੀ ਹੈ। ਇਸ ਮਾਮਲੇ 'ਚ ਕਰਨਾਟਕ ਤੋਂ ਧਮਕੀ ਭੇਜਣ ਵਾਲੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਆਰੋਪੀ ਦਾ ਨਾਮ ਬਿਕਰਮ ਦੱਸਿਆ ਜਾ ਰਿਹਾ ਹੈ। ਤੀਹ ਅਕਤੂਬਰ ਨੂੰ ਸਲਮਾਨ ਖਾਨ ਨੂੰ ਧਮਕੀ ਭਰੇ ਮੈਸੇਜ ਭੇਜਣ ਦੇ ਮਾਮਲੇ ਦੇ ਵਿੱਚ ਛਪੰਜਾ ਸਾਲ ਦੇ ਆਜ਼ਮ ਮੁਹੰਮਦ ਮੁਸਤਫਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੱਚੀ ਅਕਤੂਬਰ ਨੂੰ ਐਨਸੀਪੀ ਨੇਤਾ ਬਾਬਾ ਸਿੱਦੀਕੀ ਦੇ ਬੇਟੇ ਜੀਸ਼ਾਨ ਦੇ ਆਫਿਸ ਦੇ ਵਿੱਚ ਇੱਕ ਮੈਸੇਜ ਕੀਤਾ ਗਿਆ ਸੀ, ਜਿਸ 'ਚ ਦੋ ਕਰੋੜ ਰੁਪਏ ਦੀ ਮੰਗ ਕੀਤੀ ਗਈ ਸੀ। ਕਿਹਾ ਗਿਆ ਸੀ ਕਿ ਅਗਰ ਸਲਮਾਨ ਅਤੇ ਜੀਸ਼ਾਨ ਪੈਸੇ ਨਹੀਂ ਦੇਣਗੇ ਤਾਂ ਉਹਨਾਂ ਨੂੰ ਜਾਨ ਤੋਂ ਮਾਰ ਦਿੱਤਾ ਜਾਏਗਾ। ਇਸ ਮਾਮਲੇ ਦੇ ਵਿੱਚ ਮੁੰਬਈ ਪੁਲਿਸ ਨੇ ਨੋਇਡਾ ਦੇ ਵੀਹ ਸਾਲ ਦੇ ਮੁਹੰਮਦ ਤੈਬ ਨੂੰ ਗ੍ਰਿਫਤਾਰ ਕੀਤਾ ਸੀ। ਸਲਮਾਨ ਖਾਨ ਇੰਨੇ ਦਿਨੀ ਫਿਲਮ ਸਿਕੰਦਰ ਦੀ ਸ਼ੂਟਿੰਗ ਦੇ ਵਿੱਚ ਵਿਅਸਤ ਨੇ। ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਵਿੱਚ ਐਕਟਰ ਫਿਲਮ ਦੀ ਸ਼ੂਟਿੰਗ ਦੇ ਲਈ ਹੈਦਰਾਬਾਦ ਦੇ ਫੇਮਸ ਤਾਜ ਫਲਕਨੁਮਾ ਪੈਲੇਸ ਵਾਪਸ ਆਏ ਨੇ। ਪੈਲੇਸ ਦੇ ਵਿੱਚ ਐਕਟਰ ਦੀ ਸੇਫਟੀ ਦਾ ਧਿਆਨ ਰੱਖ ਕੇ ਕੜੀ ਸੁਰੱਖਿਆ ਕਰ ਦਿੱਤੀ ਗਈ ਹੈ। ਤਾਜ ਫਲਕਨੁਮਾ ਪੈਲੇਸ ਨੂੰ ਸ਼ਾਨਦਾਰ ਰੋਸ਼ਨੀ ਦੇ ਨਾਲ ਸਜਾਇਆ ਗਿਆ। ਫਿਲਮ ਕਰੂ ਹੋਟਲ ਦੇ ਵਿੱਚ ਇੱਕ ਦਿਨ ਪਹਿਲਾਂ ਹੀ ਪਹੁੰਚ ਗਿਆ ਸੀ। ਸ਼ੂਟਿੰਗ ਦੀਆਂ ਸਾਰੀਆਂ ਤਿਆਰੀਆਂ ਕਰ ਲਈਆਂ ਗਈਆਂ ਸੀ। ਇਸੇ ਜਗ੍ਹਾ ਸਲਮਾਨ ਦੀ ਭੈਣ ਅਰਪਿਤਾ ਖਾਨ ਦਾ ਵਿਆਹ ਹੋਇਆ ਸੀ।